ਚਲਾਨ ਤੋਂ ਬਚਣ ਲਈ ਤੇ ਸਿਫਾਰਿਸ਼ ਕਰਵਾਉਣ ਦੇ ਲਈ ਨੌਜਵਾਨ ਨੇ police ਦੀ ਦੇਖੋ ਕਿਵੇਂ ਭੱਜ ਦੌੜ ਕਰਵਾਈ। ਪਹਿਲਾਂ ਤਾਂ ਸਿਰਫ ਚਲਾਨ ਹੀ ਹੋਣਾ ਸੀ, ਪਰ ਹੁਣ police ਨੇ ਪਰਚਾ ਵੀ ਪਾ ਦਿੱਤਾ। ਬਿਲਕੁਲ, ਜੇਕਰ ਤੁਸੀਂ ਬਟਾਲਾ ਸ਼ਹਿਰ ਦੇ ਵਿੱਚ ਆ ਰਹੇ ਹੋ ਤਾਂ ਆਪਣੀ ਗੱਡੀ ਦੇ ਕਾਗਜ਼ਾਤ ਪੂਰੇ ਰੱਖਣਾ, ਕਿਉਂਕਿ ਬਟਾਲਾ ਸ਼ਹਿਰ ਦੇ ਵਿੱਚ ਜੋ ਵੀ ਟਰੈਫਿਕ police ਦਾ ਇੰਚਾਰਜ ਲੱਗਾ ਹੈ, ਉਹਨਾਂ ਨੇ ਨਾ ਤਾਂ ਕਿਸੇ ਦੀ ਸਿਫਾਰਿਸ਼ ਦੇਖਣੀ ਹੈ ਤੇ ਨਾ ਹੀ ਕਿਸੇ ਨੂੰ ਬਖਸ਼ਣਾ। ਇਸ ਦੀ ਜਿੰਦਾ ਜਾਗਦੀ ਮਿਸਾਲ ਇਸ ਵੇਲੇ ਮਿਲੀ ਜਦੋਂ ਬਟਾਲਾ ਦੇ ਗਾਂਧੀ ਚੌਂਕ ਦੇ ਵਿੱਚ ਨਾਕਾ ਲੱਗਿਆ ਹੋਇਆ ਸੀ ਤੇ ਨੌਜਵਾਨ ਨੂੰ ਰੋਕਿਆ ਜਾਂਦਾ ਤੇ ਕਾਰ ਦੇ ਵਿੱਚ ਆ ਰਿਹਾ ਸੀ ਉਹ ਨੌਜਵਾਨ। ਉਸ ਨੂੰ ਆਪਣੀ ਕਾਰ ਚੈੱਕ ਕਰਵਾਉਣ ਤੇ ਉਸ ਤੋਂ ਕਾਗਜ਼ਾਤ ਪੁੱਛੇ ਗਏ। ਜਦੋਂ ਕਾਰ ਦੇ ਵਿੱਚੋਂ ਇੱਕ ਵੱਡਾ ਹੂਟਰ ਮਿਲਿਆ ਤਾਂ ਉਸ ਦੀ ਗੱਡੀ ਨੂੰ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸੀ, ਜਿਸ ਤੇ police ਨੇ ਜਦੋਂ ਚਲਾਨ ਕੱਟਣਾ ਚਾਹਿਆ ਤਾਂ ਨੌਜਵਾਨ police ਤੋਂ ਅੱਖ ਬਚਾ ਕੇ ਭੱਜਣ ਦੇ ਵਿੱਚ ਸਫਲ ਹੋ ਜਾਂਦਾ, ਤਾਂ police ਵੀ ਪਿੱਛੇ ਪਿੱਛੇ ਭੱਜਦੀ ਨਜ਼ਰ ਆਈ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਸਕਰੀਨ ਤੇ ਕਿਸ ਤਰੀਕੇ ਦੇ ਨਾਲ police ਨੂੰ ਪਿੱਛੇ ਪਿੱਛੇ ਨੌਜਵਾਨ ਆ ਜਿਹੜਾ ਭਜਾਈ ਫਿਰਦਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਥਾਣਾ ਸਿਵਲ ਲਾਈਨ ਦੇ ਵਿੱਚ ਵੜ ਜਾਂਦਾ ਤੇ police ਨੇ ਦਬੋਚ ਲਿਆ। ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਇਸਨੇ ਕਿਹਾ ਕਿ ਗੱਡੀ ਬਟਾਲੇ ਦੀ ਤਹਿਸੀਲ 'ਚ ਕੰਮ ਕਰਦੇ ਕਿਸੇ ਪਟਵਾਰੀ ਦੀ ਹੈ, ਉਹ ਉਸਦਾ ਭਰਾ ਥਾਣੇ ਦੇ ਵਿੱਚ ਮੁਨਸ਼ੀ ਹੈ। ਪਰ ਫਿਰ ਵੀ police ਨੇ ਬਖਸ਼ਣ ਦੀ ਬਜਾਏ ਉਸ ਦੀ ਗੱਡੀ ਤੇ ਚਲਾਨ ਕੀਤਾ ਤੇ ਬਣਦੀ ਕਾਨੂੰਨੀ ਕਾਰਵਾਈ ਦੀ ਗੱਲ ਕਰੀਏ। ਇਸ ਨੂੰ ਪਰਚਾ ਕਰਕੇ ਐਸਡੀਐਮ ਦੇ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਨੌਜਵਾਨ ਨੇ police ਦੀ ਲਗਭਗ ਅੱਧਾ ਪੌਣਾ ਕਿਲੋਮੀਟਰ ਤੱਕ ਦੌੜ ਲਵਾਈ ਹੈ। ਤਾਂ ਬਿਲਕੁਲ ਬਟਾਲਾ ਦੀ ਤਸਵੀਰਾਂ ਸਾਹਮਣੇ ਆ ਗਈਆਂ ਤੇ ਇੱਕ ਨੌਜਵਾਨ ਤਾਂ ਜਦੋਂ ਚਲਾਨ ਕੱਟਣ ਲੱਗਦਾ ਤਾਂ ਭੱਜ ਕੇ ਥਾਣੇ ਵੱਲ ਪਹੁੰਚ ਜਾਂਦਾ, ਤਾਂ police ਵੀ ਉਸ ਨੂੰ ਦਬੋਚ ਲੈਂਦੀ ਹੈ। ਪਹਿਲਾਂ ਤਾਂ ਚਲਾਨ ਹੀ ਕੱਟਿਆ ਜਾਣਾ ਸੀ ਤੇ ਹੁਣ ਤਾਂ ਪਰਚਾ ਵੀ ਦਰਜ ਕੀਤਾ।
ਹਵਾਲਾ ਹੀ ਦਿਓ ਉਹਨੂੰ। ਤੇਰੀ ਸੁਣੀ, ਹੋਰ ਕਿਹਦੀ ਸੁਣੀ ਅੱਗੇ? ਇਹਨੂੰ ਹਵਾਲਾ ਹੀ ਦਿਓ। ਤੇਰੀ ਸੁਣ ਲਈ ਦੋ ਵਾਰੀ। ਅੰਬ ਕੱਢ ਲਿਆ। ਮੈਂ ਪਰਚਾ ਦੇਣ ਲੱਗਾ ਭਰਾ ਦਾ ਲੱਗੜਿਆ ਮਾਮਾ ਮੈਨੂੰ।
ਭੱਜਣ ਭੱਜਣ। ਫੜੀ ਇਹਨੂੰ। ਭੱਜਿਆ ਕਿ
ਉਹਦਾ ਗੱਲ ਕਰ ਲੋ ਯਾਰ, ਕੋਈ ਗੱਲ ਨਹੀਂ, ਜਾਣ ਦੇ ਅੰਦਰ ਫੇਰ ਆਏਗੀ, ਜਾਣ ਦੇ ਅੰਦਰ ਮੈਂ ਪੂਰੀ ਗੱਲ ਤੋਂ ਨਹੀਂ, ਮੈਂ ਬਾਬਾ ਜੀ ਨੂੰ ਫੇਰ ਫੋਨ ਕਰ ਦੇਣਾ। ਇੱਕ ਮਿੰਟ, ਮੈਂ ਇੱਥੇ ਹੀ ਆ, ਮੈਂ ਭੱਜ ਨਹੀਂ ਕਿਤੇ ਲੱਗਾ। ਇੱਕ ਮਿੰਟ ਛੱਡੋ, ਗੱਲ ਕਰ ਲੈਣ ਦੋ।
ਦਬੋ।
ਉਧਰ ਲਖਾਣਾ ਯਾਰ।
ਸਾਰੇ ਇੱਥੇ ਸੁਣੋ, ਤੂੰ ਤੂੰ ਲੈ ਦੋ ਮਿੰਟ ਲੈ ਸਾਰੇ ਗੱਲ ਕਰ ਲੈਣ ਤੋਂ।
ਛੋਟੇ, ਉਹ ਗੱਲ ਸੁਣ।
ਸਾਰੇ ਜਾਣ ਦੇ ਧੱਕੇ ਸਹੀ।
ਤੂੰ ਇੱਕ ਮਿੰਟ ਰੌਲਾ ਪਾ।
ਹਾਂਜੀ ਸਰ, ਨਹੀਂ ਸੱਦਣ ਦੇ, ਉਹ ਜਾ ਧੱਕਾ ਸਹੀ ਕਰੀ ਜਾਣ ਡੇ।
ਬੜਾ ਇੱਕ ਮਿੰਟ ਬਾਹਰ।
ਛੇਤੀ ਆਓ।
ਅਸਾਂ ਨਾ ਭਾਜੀ ਇਹਦੀ ਗੱਡੀ ਡੱਕੀ।
ਹਾਂਜੀ।
ਗੱਡੀ ਡੱਕੀ ਸੀ।
ਹਾਂਜੀ ਹਾਂਜੀ।
ਇਹਨੇ ਫਿਰ ਕਾਲੀਆਂ ਜਾਲੀਆਂ ਲਾਈਆਂ।
ਸਰ, ਉਹ
ਇੱਕ ਨੇ ਲਾਇਆ, ਇੱਕ ਨੇ ਲਾਇਆ।
ਛੱਡੋ, ਮੈਂ ਕਿਤੇ ਭੱਜਣ ਲੱਗਾ।
ਹੂਟਰ ਕਿਤੇ ਆ?
ਨਹੀਂ ਜਾਂਦਾ ਨਹੀਂ ਕਿਤੇ।
ਚਲੋ, ਹੂਟਰ ਲਾਇਆ। ਇੰਚਾਰਜ ਨੂੰ ਕਿਹਾ ਵੀ ਕਾ- ਕਾਗਜ਼ ਕੱਢ।
ਅੱਛਾ।
ਇਹਨੇ ਕਾਗਜ਼ ਕੱਢਣ ਦੀ ਬਜਾਏ ਹੋਰ ਹੀ ਫੋਨ ਕਰਦਾ ਰਿਹਾ। ਇਹ ਉੱਥੋਂ ਜੋ ਭੱਜਾ।
ਸਾਰੇ ਪਟਵਾਰੀ ਸਾਹਿਬ ਦੀ ਗੱਡੀ ਹੈ।
ਪਟਵਾਰੀ ਸਾਹਿਬ ਦੀ ਗੱਡੀ ਬਹੁਤ ਤੂੰ ਭੱਜਾ
ਭਾਵੇਂ ਮੇਰੀ ਗੱਲ ਸੁਣ, ਭਾਵੇਂ ਕਿਸੇ ਦੀ ਗੱਡੀ ਚਲਾਉਣ ਤੇ ਤੂੰ ਹੀ ਡਿਆ ਨਾ। ਤੇਰਾ ਜਦੋਂ ਉਹਨੇ ਤੈਨੂੰ ਰੋਕਿਆ, ਤੇਰਾ ਫਰਜ਼ ਬਣਦਾ ਸੀ।
ਇੰਚਾਰਜ ਖੋਲ ਵਾ, ਉਹ ਤੇ ਇੰਚਾਰਜ ਵਾ। ਇੰਚਾਰਜ
ਲੈ ਲਓ, ਲੈ ਜਾਓ, ਕੋਈ ਕਰੋ ਆਪਣੀ ਕੋਸ਼ਿਸ਼।
ਜਾਓ ਮਿੰਟ ਸਾਰੇ, ਚਲੋ ਚਲੋ।
ਓਏ ਆ ਜਾ ਤੂੰ।
ਮੈਂ ਨਹੀਂ ਭੱਜਦਾ ਉਦਾਂ, ਮੈਂ ਜਾਂਦਾ ਉਦਾਂ ਪਿਆਰ ਨਾਲ। ਸਰ, ਮੈਂ ਪਿਆਰ ਨਾਲ ਜਾਂਦਾ, ਮੈਂ ਕਹਿਣ ਡਿਆ। ਸਰ, ਮੈਂ ਕਹਿਣ ਡਿਆ ਪਿਆਰ ਨਾਲ ਜਾਂਦਾ।
ਭੱਜ ਗਿਆ ਆ, ਤੂੰ ਭੱਜਿਆ ਤੈਨੂੰ ਇੰਚਾਰਜ ਚੱਕਣ ਡਿਆ, ਤੂੰ ਤੇਰੇ ਕੋਲ ਕੋਈ ਨਸ਼ਾ ਨੁਸ਼ਾ ਹੋਊਗਾ ਫਿਰ। ਨਹੀਂ ਨਹੀਂ, ਮੈਂ ਤਾਂ ਫੋਟੋ ਭਜਾ ਕੇ ਲਿਆ, ਮੈਂ ਕਿਹਾ ਬੱਸ ਨੂੰ ਮਰ
ਨਹੀਂ, ਮੇਰਾ ਭਰਾ ਹੈ ਜਦੋਂ ਮੈਂ ਜਾਣ
ਚੋਰ ਫੜ ਗਿਆ।
ਤੁਸੀਂ ਛੱਡ ਦੋ, ਮੈਂ ਨਾਲ ਜਾਊਂਗਾ ਤੁਰ ਕੇ। ਮੈਂ ਨਾਲ ਜਾਵਾਂ ਡਿਆ।